السلام علیکم۔ ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਲੈ ਕੇ ਵਿਵਾਦ ਜਿਹੜਾ ਹੈ ਵਧਦਾ ਜਾ ਰਿਹਾ ਹੈ ਔਰ ਹਾਈ ਕੋਰਟ ਦੇ ਹੁਕਮ ਤੇ ਉਹਨਾਂ ਤੇ ਜਿਹੜੀ FIR ਹੋਈ ਹੈ, ਉਹਨੂੰ ਲੈ ਕੇ ਲੋਕਾਂ ਦੇ ਜ਼ਿਹਨਾਂ ਵਿੱਚ ਉਹਨਾਂ ਦੀ ਗ੍ਰਿਫਤਾਰੀ ਦੇ ਮੁਤੱਲਕ ਮੁਖ਼ਤਲਿਫ਼ ਸਵਾਲਾਤ ਨੇਂ, ਜਿਸ ਦੇ ਬਾਰੇ ਅਸੀਂ ਅਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਔਨ ਏਅਰ, ਮੈਂ ਹਾਂ ਰਵਿੰਦਰ ਸਿੰਘ ਬੱਦਨ। ਰਣਜੀਤ ਸਿੰਘ ਢੱਡਰੀਆਂ ਨੂੰ ਲੈ ਕੇ ਲਗਾਤਾਰ ਵਿਵਾਦ ਚੱਲਦਾ ਜਾ ਰਿਹਾ ਹੈ ਤੇ ਹੁਣ ਇਹ ਸਵਾਲ ਉੱਠ ਰਿਹਾ ਕਿ ਆਖਰ ਕੀ ਰਣਜੀਤ ਸਿੰਘ ਢੱਡਰੀਆਂ ਵਾਲੇ ਅੱਜ ਗ੍ਰਿਫਤਾਰ ਹੁੰਦੇ ਨੇ ਜਾਂ ਕੱਲ੍ਹ ਗ੍ਰਿਫਤਾਰ ਹੁੰਦੇ ਨੇ, ਕਿਉਂਕਿ ਪਟਿਆਲਾ ਦੇ ਵਿੱਚ 2012 ਦਾ ਇਹ ਮਾਮਲਾ ਹੈ। ਉਸ ਤੋਂ ਬਾਅਦ ਪੁਲਿਸ ਅਫੀਸ਼ੀਅਲਸ ਜਿਨ੍ਹਾਂ ਨੇ ਇਸ ਮਾਮਲੇ ਦੀ ਪਹਿਲਾਂ ਜਾਂਚ ਕੀਤੀ ਤੇ ਉਸ ਤੋਂ ਬਾਅਦ FIR ਦਰਜ ਨਹੀਂ ਕੀਤੀ ਗਈ। ਕੱਲ੍ਹ ਹਾਈ ਕੋਰਟ ਦੇ ਹੁਕਮਾਂ ਦੇ ਤਹਿਤ DGP ਨੇ ਐਕਸ਼ਨ ਲਿਆ ਤਾਂ ਉਸ ਤੋਂ ਬਾਅਦ FIR ਦਰਜ ਹੁੰਦੀ ਹੈ, ਜਿਸ ਦੇ ਵਿੱਚ ਬਲਾਤਕਾਰ ਅਤੇ ਕਤਲ ਦੀ ਗੱਲ ਸ਼ਾਮਲ ਕੀਤੀ ਜਾਂਦੀ ਹੈ। ਇਹ ਸਭ ਤੋਂ ਬਾਅਦ ਉਸ ਪਰਿਵਾਰ ਨੂੰ ਵੀ ਲੱਭਿਆ ਜਾ ਰਿਹਾ ਹੈ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਕਿ ਆਖਰ ਪਰਿਵਾਰ ਦਾ ਬਿਆਨ ਵੀ ਲਿਆ ਜਾਵੇ, ਕਿਉਂਕਿ ਸਾਹਿਬ ਸਿੰਘ ਨਾਮ ਦਾ ਇੱਕ ਵਿਅਕਤੀ ਹੈ ਜੇ ਉਹ ਲਗਾਤਾਰ ਆਪਣੀ ਭੈਣ ਦੇ ਲਈ ਲੜਾਈ ਲੜਦਾ ਆ ਰਿਹਾ ਸੀ ਅਤੇ ਉਸੇ ਦੀ ਪਟੀਸ਼ਨ ਦੇ ਉੱਤੇ ਹਾਈ ਕੋਰਟ ਦੇ ਵਿੱਚ ਇਹ ਸੁਣਵਾਈ ਹੋਈ ਹੈ ਤੇ ਉਸ ਤੋਂ ਬਾਅਦ FIR ਦਰਜ ਕੀਤੀ ਗਈ ਹੈ। ਸਾਹਿਬ ਸਿੰਘ ਕਿੱਥੇ ਹੈ, ਉਹ ਫਿਲਹਾਲ ਨਹੀਂ ਪਤਾ, ਪਰ ਉਹਨਾਂ ਦੇ ਪਰਿਵਾਰਕ ਮੈਂਬਰ ਜ਼ਰੂਰ ਸਾਹਮਣੇ ਆਏ ਨੇ। ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਉਹ ਬਿਆਨ ਤੁਹਾਡੇ ਨਾਲ ਸਾਂਝਾ ਕਰਾਂਗੇ, ਪਰ ਫਿਲਹਾਲ ਸਾਹਿਬ ਸਿੰਘ ਆਪ ਕਿੱਥੇ ਹੈ, ਉਹ ਹਜੇ ਤੱਕ ਕਿਸੇ ਨੂੰ ਵੀ ਪਤਾ ਨਹੀਂ ਲੱਗ ਰਿਹਾ। ਇਹ ਵੀ ਜਾਣਕਾਰੀ ਮਿਲੀ ਹੈ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਆਪਣੇ ਪਰਮੇਸ਼ਰ ਦਵਾਰ ਗੁਰਦੁਆਰਾ ਸਾਹਿਬ ਵਿੱਚ ਉੱਥੇ ਨਹੀਂ ਮੌਜੂਦ, ਉਹ ਕਿਤੇ ਬਾਹਰ ਨੇ, ਜਿਸ ਨੂੰ ਲੈ ਕੇ ਹੁਣ ਪੁਲਿਸ ਤੇ ਇਹ ਵੀ ਸਵਾਲ ਹੈ ਕਿ FIR ਦਰਜ ਹੋ ਚੁੱਕੀ ਹੈ, ਹਾਈ ਕੋਰਟ ਦੇ ਹੁਕਮ ਹੋਏ ਨੇ, ਉਸ ਤੋਂ ਬਾਅਦ ਪੁਲਿਸ ਹਜੇ ਤੱਕ ਇਸ ਜਾਂਚ ਦੇ ਵਿੱਚ ਅੱਗੇ ਕਿਉਂ ਨਹੀਂ ਵਧੀ, ਹਜੇ ਤੱਕ ਪਰਮੇਸ਼ਰ ਦਵਾਰ ਤੱਕ ਪੁਲਿਸ ਕਿਉਂ ਨਹੀਂ ਗਈ, ਇਹ ਵੀ ਇੱਕ ਸਵਾਲ ਚੁੱਕਿਆ ਜਾ ਰਿਹਾ ਹੈ। ਸਾਹਿਬ ਸਿੰਘ ਦੇ ਜੋ ਪਰਿਵਾਰਕ ਮੈਂਬਰ ਨੇ, ਰਿਸ਼ਤੇਦਾਰ ਹੈ, ਉਹ ਕੈਮਰੇ ਸਾਹਮਣੇ ਆਏ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਰ ਇਹ ਸਾਰਾ ਮਾਮਲਾ ਕੀ ਸੀ ਤੇ ਕੀ ਗੁਰਦੁਆਰੇ ਦੇ ਵਿੱਚ ਪਹਿਲਾਂ ਕੋਈ ਅਜਿਹੀ ਗੱਲ ਉੱਠੀ ਸੀ ਤੇ ਸਾਹਿਬ ਸਿੰਘ ਇਸ ਵੇਲੇ ਕਿੱਥੇ ਮੌਜੂਦ ਨੇ।
ਕੀ ਨਾਮ ਆਪ ਜੀ ਦਾ?
ਮੇਰਾ ਨਾਮ ਪਰਮਜੀਤ ਕੌਰ ਹੈ।
ਪਰਮਜੀਤ ਜੀ, ਸਾਹਿਬ ਸਿੰਘ ਜੀ ਜੇ ਤੁਹਾਡੇ ਇੱਥੇ ਕੀ ਲੱਗਦੇ ਆ ਤੁਹਾਡੇ?
ਉਹ ਮੇਰੇ ਦਿਓਰ ਲੱਗਦੇ ਨੇ।
ਦਿਓਰ ਲੱਗਦੇ ਆ।
ਹਾਂਜੀ।
ਤੇ ਇਹ ਤੁਸੀਂ ਜਾਂਦੇ ਸੀ ਇੱਥੇ ਢੱਡਰੀਆਂ ਪਰਮੇਸ਼ਰ ਦਵਾਰ?
ਹਾਂਜੀ, ਅਸੀਂ ਤਾਂ ਬਹੁਤ ਦੇਰ ਤੋਂ ਮੰਨਦੇ ਸੀਗੇ, ਬਹੁਤ ਜਾਣਾ ਆਉਣ ਸੀ ਸਾਡਾ, ਹਰ ਆਲੇ ਦੁਆਲੇ ਦੀਵਾਨ ਲੱਗਦੇ ਸੀ ਪਿੰਡਾਂ 'ਚ, ਸਾਰੇ ਥਾਵਾਂ ਤੇ ਜਾਂਦੇ ਸੀਗੇ।
ਤੇ ਕਿਸ ਤਰ੍ਹਾਂ ਦਾ ਪ੍ਰਚਾਰ, ਸਤਸੰਗ, ਕੀਰਤਨ ਕਰਦੇ ਸੀ?
ਬਹੁਤ ਵਧੀਆ ਕਰਦੇ ਸੀ। ਪਹਿਲਾਂ ਤੇ ਬਹੁਤ ਸੋਹਣੀਆਂ ਵੀ ਗੁਰੂਆਂ ਦੀਆਂ ਦੱਸਦੇ ਸੀ, ਕਥਾ ਕਹਾਣੀਆਂ ਦੱਸਦੇ ਹੁੰਦੇ ਸੀਗੇ। ਅਸੀਂ ਕਾਫੀ ਦੇਰ ਤੋਂ ਹੁਣ ਵੀ ਨਹੀਂ ਜਾ ਸਕਦੇ, ਛੋਟੇ ਬੱਚੇ ਸੀਗੇ, ਫਿਰ ਨਹੀਂ ਜਾ ਸਕੇ, ਮੈਂ ਤਾਂ ਹਟ ਗਈ ਸੀ ਜਾਣੋਂ।
ਤੇ ਸਾਹਿਬ ਸਿੰਘ ਜੀ ਕਿੰਨੇ ਟਾਈਮ ਤੋਂ ਤੁਹਾਡੇ ਸੰਪਰਕ 'ਚ ਨਹੀਂ ਹੈ? ਕੋਈ ਗੱਲਬਾਤ ਤੁਹਾਡੇ ਨਾਲ ਕਰਦੇ?
ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਸਾਨੂੰ ਕੇਸ ਦਾ ਹੀ ਪਤਾ ਵੀ ਕਦੋਂ ਉਹਨੇ ਪਾਇਆ, ਕਦੋਂ ਸੁਣਿਆ ਅਸੀਂ ਵੀ ਖਬਰਾਂ 'ਚ ਹੀ ਸੁਣਿਆ, ਸਾਨੂੰ ਖਬਰਾਂ 'ਚ ਹੀ ਪਤਾ ਲੱਗਾ, ਸਾਨੂੰ ਨਹੀਂ ਪਤਾ ਹੈਗਾ, ਨਾ ਸਾਡੀ ਕਦੇ ਕੋਈ ਗੱਲਬਾਤ ਹੋਈ ਉਹਨਾਂ ਨਾਲ, ਨਾ ਕੋਈ ਆਉਣ ਜਾਣ ਹੈ।
ਕੇਸ ਪਾਇਆ ਹੈ ਬਾਬੇ ਜੀ ਦੇ? ਤੇ ਸਾਹਿਬ ਸਿੰਘ ਦੀ ਭੈਣਾਂ ਕਿੰਨੀ ਕੁ ਹੈ ਜਿਹੜੀ, ਮਤਲਬ ਕਿੰਨੀ ਕੁ ਭੈਣ ਸੀ ਇਹਨਾਂ ਦੀ?
ਪੰਜ ਭੈਣਾਂ ਸੀਗੀਆਂ।
ਪੰਜ ਭੈਣਾਂ ਕਿੱਥੇ ਕਿੱਥੇ ਸੀ?
ਇੱਕ ਤਾਂ ਦੋ ਤੇ ਸਮਾਣੇ 'ਚ ਹੀ ਨੇ, ਮਾਜਰੀ 'ਚ ਹੀ ਨੇ। ਇੱਕ ਇੱਥੇ ਜੀਮਗੜ੍ਹ ਹੈ, ਇੱਕ ਟੋਹਾਣੇ ਵੱਲ ਹੈ। ਇੱਕ ਇਹ ਛੋਟੀ ਸੀਗੀ, ਇਹ ਕਾਫੀ ਜਾਂਦੀ ਸੀ ਗੁਰਬਾਣੀ ਦਾ ਵੀ, ਬਾਣੀ ਬੂਣੀ ਵਾਹਵਾ ਪੜ੍ਹਦੀ ਸੀ।
ਇਸ ਦਾ ਕੀ ਨਾਮ ਸੀ ਜਿਹੜੀ ਉੱਥੇ ਜਾਂਦੀ ਸੀ ਨਾਲ ਉੱਥੇ?
ਇਹਦਾ ਨਾਂ ਰਮਨਜੀਤ ਕੌਰ ਸੀ, ਰਮਨਦੀਪ, ਰਮਨਜੀਤ ਸੀ ਉਹਦਾ, ਰਮਨਦੀਪ ਸੀ, ਏਦਾਂ ਦੇ ਨਾਂ ਸੀ।
ਤੇ ਅਨਮੈਰਿਡ ਸੀ ਇਹ?
ਹਾਂਜੀ।
ਤੇ ਇਹਦੀ ਡੈਥ ਹੋ ਗਈ ਸੀ ਉੱਥੇ?
ਹਾਂਜੀ।
ਕੀ ਕਾਰਨ ਲੱਗਿਆ, ਪਤਾ ਲੱਗਿਆ ਤੁਹਾਨੂੰ?
ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਾ। ਭੈਣ ਕੋਲ ਰਹਿੰਦੇ ਸੀ ਇੱਥੇ ਸਮਾਣੇ ਹੀ, ਇੱਥੋਂ ਹੀ ਗਏ ਸੀ ਉੱਥੇ, ਤੇ ਸਾਨੂੰ ਤਾਂ ਬਾਅਦ ਚ ਪਤਾ ਲੱਗਾ ਵੀ ਜਦੋਂ ਡੈਥ ਹੋਈ ਉਹਦੀ। ਹਾਂਜੀ, ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਕੀ ਨਹੀਂ।
ਤੇ ਸੰਸਕਾਰ ਸਮਾਣੇ ਕੀਤਾ ਸੀ ਇਹਦੇ ਲਿਆ ਕੇ ਉਹਨੇ?
ਹਾਂਜੀ, ਪਿੰਡ ਕੀਤਾ ਸੀ, ਮਹਿਮੂਦਪੁਰ ਪਿੰਡ ਹੈ।
ਅੱਛਾ, ਮਹਿਮੂਦਪੁਰ ਰਹਿੰਦੇ ਸੀ ਉਸ ਟਾਈਮ?
ਹਾਂਜੀ, ਉੱਥੇ ਕੀਤਾ ਸੀ।
ਹੁਣ ਤੁਹਾਡਾ ਕੋਈ ਸੰਪਰਕ ਨਹੀਂ ਹੈ?
ਨਹੀਂ ਜੀ, ਕੋਈ ਸੰਪਰਕ ਨਹੀਂ।
ਤੇ ਡੇਰੇ ਵੀ ਨਹੀਂ ਜਾਂਦੇ ਫਿਰ?
ਨਹੀਂ ਜੀ, ਨਹੀਂ, ਜਾ ਹੀ ਨਹੀਂ ਸਕਦੇ ਹੁਣ, ਬੱਚਿਆਂ ਵਿੱਚ ਰੁੱਝ ਗਏ ਅਸੀਂ, ਛੋਟੇ ਛੋਟੇ ਬੱਚੇ ਨੇ, ਪੋਤਰੇ ਪਾਤਰੇ।
ਤੇ ਸਾਹਿਬ ਸਿੰਘ ਦੇ ਦੋ ਭਾਈ ਹੈ?
ਹਾਂਜੀ, ਤਿੰਨ ਸੀ, ਇੱਕ ਦੀ ਡੈਥ ਹੋ ਗਈ ਹੈ ਤੇ ਦੋ ਨੇ ਹੁਣੇ।
ਇੱਕ ਤੁਹਾਡੇ ਮਤਲਬ ਮੰਨ ਲਓ ਫਤਿਹ ਸਿੰਘ ਜੀ।
ਪਤੀ ਫਤਿਹ ਸਿੰਘ। ਹਾਂਜੀ।
ਇਹ ਮਿਲਟਰੀ 'ਚ ਸੀ?
ਹਾਂਜੀ, ਮਿਲਟਰੀ 'ਚ ਸੀ।
ਇਹ ਕੀ ਕੰਮ ਕਰ ਰਹੇ ਇਸ ਟਾਈਮ?
ਹੁਣ ਆਪਣਾ ਟੈਂਪੂ ਚਲਾਉਂਦੇ ਨੇ, ਗੱਡੀ ਚਲਾਉਂਦੇ ਨੇ। ਬਾਕੀ ਸਾਡਾ ਹੁਣ ਕੋਈ ਲੈਣ ਦੇਣ ਨਹੀਂ ਹੈਗਾ, ਉਹ ਮੁੰਡਾ ਹੀ ਜਾਣੇ, ਉਹਨੂੰ ਹੀ ਪਤਾ ਹੈ ਵੀ ਕੇਸ ਦਾ, ਸਾਨੂੰ ਕੋਈ ਪਤਾ ਨਹੀਂ ਹੈਗਾ ਜਿਹਨੇ ਕੀਤਾ ਹੈ।
ਸਾਹਿਬ ਸਿੰਘ ਨੇ ਕੀਤਾ?
ਹਾਂਜੀ, ਉਹਨੇ ਕੀਤਾ, ਸਾਨੂੰ ਨਹੀਂ ਪਤਾ, ਅਸੀਂ ਤਾਂ ਖਬਰਾਂ 'ਚ ਹੀ ਸੁਣਿਆ ਹੈ। ਬਸ।
ਨਹੀਂ, ਜਿਹੜੇ ਬਾਬਾ ਜੀ ਦੇ ਜਿਸ ਤਰ੍ਹਾਂ ਆਰੋਪ ਲਾਏ ਇਸ ਨੇ ਭਰਾ ਨੇ, ਤੁਹਾਡੇ ਮਤਲਬ ਦੇਵਰ ਨੇ, ਵੀ ਇਹ ਹੋਇਆ ਜੀ, ਇਹ ਗੱਲਾਂ ਜਿਹੜੀ ਹੋਈਆਂ, ਇਹ ਮਤਲਬ ਤੁਸੀਂ ਮਤਲਬ ਬਾਬਾ ਜੀ ਬਾਰੇ ਕੋਈ ਕਿਵੇਂ ਲੱਗਦਾ ਤੁਹਾਨੂੰ?
ਹਾਂਜੀ। ਅਸੀਂ ਨਹੀਂ ਸੀ ਇਦਾਂ ਦੀ ਤੇ ਕਦੇ ਕੋਈ ਗੱਲ ਸੁਣੀ ਨਹੀਂ ਸੀ ਹੈਗੀ।
ਤੁਸੀਂ ਨੇ ਆਪਣੇ ਸੁਣਿਆ ਉੱਥੇ?
ਨਹੀਂ, ਕਦੇ ਨਹੀਂ ਸੁਣਿਆ। ਅਸੀਂ ਕਾਫੀ ਮੰਨਦੇ ਰਹੇ ਹਾਂ ਪਹਿਲਾਂ। ਬਾਅਦ ਵਿੱਚ ਬੱਚਿਆਂ ਬੁੱਚਿਆਂ ਵਿੱਚ ਪੈ ਕੇ ਵੀ ਛੋਟੇ ਬੱਚੇ ਸੀ, ਫਿਰ ਮੈਂ ਨਹੀਂ ਜਾ ਸਕੀ। ਇਹ ਬਾਹਰ ਮਿਲਟਰੀ 'ਚ ਰਹਿੰਦੇ ਸੀ, ਮੈਂ ਘਰ ਆਪਣੇ ਬਾਲ ਬੱਚੇ ਸਾਂਭਦੀ ਸੀਗੀ।
ਠੀਕ।
ਤੇ ਮੈਂ ਨਹੀਂ ਜਾ ਸਕੀ ਉਦੋਂ ਬਾਅਦ। ਬਾਕੀ ਇਹਨਾਂ ਨੂੰ ਹੀ ਪਤਾ ਹੋਵੇ ਸਭ ਕੁਝ, ਮੈਨੂੰ ਤਾਂ ਕੁਝ ਨਹੀਂ ਪਤਾ ਹੈਗਾ।
ਜੀ।
ਮੇਰਾ ਨਾਮ ਫਤਿਹ ਸਿੰਘ ਜੀ।
ਹਾਂ, ਫਤਿਹ ਸਿੰਘ, ਤੁਹਾਡੇ ਭਾਈ ਦਾ ਨਾਮ?
ਸਾਹਿਬ ਸਿੰਘ ਜੀ।
ਹਾਂ। ਜਿਹੜਾ ਸਾਹਿਬ ਸਿੰਘ ਜੀ ਹੈ, ਇਹ ਕਿੱਥੇ ਰਹਿੰਦੇ ਆ ਇਸ ਟਾਈਮ?
ਉਹ ਸਾਨੂੰ ਇੱਕ ਮਹੀਨਾ ਹੋ ਗਿਆ ਜੀ, ਆਪਣਾ ਫੋਨ ਤੇ ਸੰਪਰਕ ਨਹੀਂ ਹੋ ਰਿਹਾ ਜੀ। ਬਾਹਰ ਹੀ ਉਹ ਕੰਮਕਾਰ ਕਰਦਾ ਸੀਗਾ ਪ੍ਰਾਈਵੇਟ ਹੀ ਜੀ, ਉੱਥੇ ਰਹਿੰਦਾ ਉਹ ਬਾਹਰ ਹੀ, ਪਤਾ ਨਹੀਂ ਹੈਗਾ ਜੀ।
ਪਹਿਲਾਂ ਕਿੱਥੇ ਰਹਿੰਦੇ ਸੀ ਇਹ?
ਪਹਿਲਾਂ ਸਮਾਣੇ ਰਹਿੰਦਾ ਸੀਗਾ।
ਅੱਛਾ।
ਰਹਿੰਦਾ ਘਰ ਰਿਹਾਇਸ਼ ਤਾਂ ਸਮਾਣੇ ਹੀ ਹੈ ਇਹਦੀ ਵੀ।
ਤੇ ਬਾਬੇ ਤੇ ਕੇਸ ਇਹਨੇ ਹੀ ਪਾਇਆ ਹੈ?
ਹਾਂਜੀ, ਉਹਨੇ ਪਾਇਆ ਜੀ।
ਇੱਕ ਤੁਹਾਡੀ ਫਿਰ ਇਸਕੀ ਭੈਣ ਸੀ, ਕਿਆ ਨਾਮ ਹੈ, ਜਿਹੜੀ ਉੱਥੇ ਜਿਸਕੀ ਡੈਥ ਹੋਈ ਸੀ?
ਹਾਂਜੀ, ਉਹ ਇੱਥੇ ਨੇ।
ਉਹਦਾ ਕੀ ਨਾਮ ਸੀ ਜਿਹੜੀ ਡੈਥ ਉੱਥੇ ਹੋਈ ਹੈ ਉਹਦੀ?
ਰਮਨਦੀਪ ਕੌਰ ਜੀ।
ਉਹਦੀ ਕਿੰਨੀ ਕੁ ਉਮਰ ਸੀ?
27-28 ਸਾਲ ਸੀਗੀ ਜੀ।
ਅੱਛਾ, ਹੁਣ 4 ਮਹੀਨੇ ਤੋਂ ਕੋਈ ਸੰਪਰਕ 'ਚ ਨਹੀਂ ਤੁਹਾਡੇ?
ਨਾ ਜੀ।
ਇੱਥੇ ਕੀ ਕੰਮ ਕਰਦਾ ਸੀ ਪਹਿਲਾਂ?
ਉਹ ਤਾਂ ਪ੍ਰਾਈਵੇਟ ਕੰਮ ਹੀ ਕਰਦਾ ਜੀ ਉਹ, ਕੋਈ ਪਤਾ ਨਹੀਂ ਹੈਗਾ ਉਹਦਾ ਵੀ ਮਤਲਬ ਕਿ ਉਹ ਘਰੋਂ ਬਾਹਰ ਹੀ ਰਹਿੰਦਾ ਜੀ, ਕੋਈ ਪਤਾ ਨਹੀਂ ਹੈਗਾ ਉਹਦਾ ਕੀ ਕਰਦਾ ਕੀ ਨਹੀਂ, ਉਹ ਤਾਂ ਲੁਕ ਛਿਪ ਕੇ ਰਹਿੰਦਾ ਜੀ ਮਤਲਬ ਜ਼ਿਆਦਾ।
ਅੱਡ ਤੁਹਾਡੇ ਤੋਂ, ਅੱਡ ਰਹਿੰਦਾ ਤੁਹਾਡੇ ਤੋਂ? ਠੀਕ।
ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਲੈ ਕੇ ਵਿਵਾਦ ਜਿਹੜਾ ਵਾ ਵੱਧਦਾ ਜਾ ਰਿਹਾ ਹੈਗਾ। ਹਾਈ ਕੋਰਟ ਦੇ ਹੁਕਮ ਤੇ اوہناں ਦੇ اُتے FIR ہوئی ہے۔ اوہ ਮੇਰੇ ਵੀਰ ਭੈਣਾਂ ਭਰਾ ਜਿਹੜੇ ਕਿ ਇਸ ਦੇ ਬਾਰੇ ਨਹੀਂ ਜਾਣਦੇ ਜਾਂ ਉਹਨਾਂ ਨੂੰ ਸਹੀ ਤਰ੍ਹਾਂ ਨਹੀਂ, ਉਹਨਾਂ ਦੇ ਯਾਦ ਦਹਾਨੀ ਵਾਸਤੇ ਮੈਂ ਦੱਸ ਦੇਵਾਂ ਕਿ 13 ਸਾਲ ਪਹਿਲੇ ਉਹਨਾਂ ਦੇ ਪਰਮੇਸ਼ਵਰ ਦੀਵਾਰ ਦੇ ਵਿੱਚ ਇੱਕ ਲੜਕੀ ਦੀ ਹੱਤਿਆ ਹੋਈ ਸੀ ਤੇ ਉਸ ਦੇ ਭਰਾ ਸਾਹਿਬ ਸਿੰਘ ਨੇ ਇਹ ਇਲਜ਼ਾਮ ਲਾਇਆ ਸੀ ਬਾਬਾ ਰਣਜੀਤ ਢੱਡਰੀਆਂ ਵਾਲੇ ਦੇ ਉੱਤੇ ਕਿ ਮੇਰੀ ਭੈਣ ਦਾ ਜਿਹੜਾ ਵਾ ਬਲਾਤਕਾਰ ਹੋਇਆ ਵਾ ਔਰ ਇਸ ਵਜ੍ਹਾ ਤੋਂ ਉਹਦੀ ਮੌਤ ਹੋਈ ਹੈ। ਔਰ ਉਹਦਾ ایہہ وی کہنا سیگا ਕਿ ਮੈਂ ਇੰਨੀ ਦੇਰ ਇਸ ਲਈ ਖਾਮੋਸ਼ ਰਿਹਾ ਕਿ ਮੈਨੂੰ ਜਾਨ ਤੋਂ ਮਾਰਨੇ ਦੀਆਂ ਧਮਕੀਆਂ ਮਿਲਣ ਡਈਆਂ ਸੀਗੀਆਂ, ਇਸ ਲਈ ਮੈਂ ਮੰਜ਼ਰ ਆਮ ਤੋਂ ਗਾਇਬ ਹੋ ਗਿਆ। ਤੇ ਹੁਣ ਉਹਨੇ ਆ ਕੇ ਪਟੀਸ਼ਨ ਦਾਇਰ ਕੀਤੀ ਸੀਗੀ ਹਾਈ ਕੋਰਟ ਦੇ ਵਿੱਚ ਕਿ ਮੇਰੀ ਸੁਣਵਾਈ ਨਹੀਂ ਹੋ ਰਹੀ, ਮੇਰੀ ਜਿਹੜੀ ਹੈ ਉਹ ਗੱਲਬਾਤ ਨਹੀਂ ਸੁਣੀ ਜਾ ਰਹੀ ਹੈਗੀ। ਤੇ ਹਾਈ ਕੋਰਟ ਦੇ ਹੁਕਮ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਤੇ ਜਿਹੜੀ ਹੈ ਉਹ FIR ਹੋਈ ਹੈ ਔਰ ਹਜੇ ਤੱਕ ਇਹ ਕਨਫਰਮ ਨਹੀਂ ਹੋ ਸਕਿਆ ਕਿ ਉਹ ਕਦੋਂ ਗ੍ਰਿਫਤਾਰੀ ਦੇਣਗੇ ਜਾਂ ਕਦੋਂ ਉਹਨਾਂ ਦੀ ਗ੍ਰਿਫਤਾਰੀ ਅਮਲ ਦੇ ਵਿੱਚ ਆਏਗੀ। ਉਹ ਆਪਣੇ ਪਰਮੇਸ਼ਵਰ ਦੀਵਾਰ ਦੇ ਵਿੱਚ ਵੀ ਨਹੀਂ ਹੈ ਔਰ ਵੈਸੇ ਵੀ ਉਹਨਾਂ ਦੇ ਮੁਤੱਲਕ ਹਜੇ ਕੋਈ ਵੱਡੀ ਅਪਡੇਟ ਸਾਹਮਣੇ ਨਹੀਂ ਆਈ। ਔਰ ਦੂਸਰੇ ਪਾਸੇ ਉਸ ਲੜਕੀ ਜਿਹਦੀ ਕਿ ਹੱਤਿਆ ਹੋਈ ਸੀਗੀ, ਉਹਦੇ ਰਿਲੇਟਿਵ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਵੀਡੀਓ ਦੇ ਵਿੱਚ ਦਿਖਾਈ ਗਈ ਹੈ, ਜਿਹੜੇ ਦੱਸਣ ਡਏ ਸੀ, ਉਹਦੀ ਭੈਣ ਸੀ, ਉਹਦਾ ਭਰਾ ਸੀਗਾ ਔਰ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਕਾਫੀ ਦੇਰ ਤੋਂ ਪਹਿਲੇ ਉਹਨਾਂ ਨੂੰ ਮਿਲਣਾ ਜੁਲਣਾ ਛੱਡ ਦਿੱਤਾ ਸੀਗਾ, ਸਾਡੇ ਉਹਨਾਂ ਨਾਲ ਨਹੀਂ ਕੋਈ ਵੀ ਕਿਸੇ ਕਿਸਮ ਦਾ ਸਾਨੂੰ ਉਹਨਾਂ ਨਾਲ ਸਾਡਾ ਕੋਈ ਤਾਲੁਕ ਨਹੀਂ ਹੈਗਾ, ਅਸੀਂ ਉਹਨਾਂ ਦੇ ਰਾਬਤੇ ਵਿੱਚ ਨਹੀਂ ਹੈ। ਦੂਸਰਾ, ਉਹਦੀ ਭੈਣ ਨੇ ਕਿਹਾ ਕਿ ਅਸੀਂ ਆਪ ਪਰਮੇਸ਼ਵਰ ਦੀਵਾਰ ਜਾਂਦੇ ਸੀਗੇ, ਉੱਥੇ ਕਥਾ ਕੀਰਤਨ ਜਿਹੜਾ ਸੁਣਦੇ ਸੀ, ਪਰ ਸਾਨੂੰ ਇੰਜ ਦੀ ਕੋਈ ਵੀ ਚੀਜ਼ ਨਜ਼ਰ ਨਹੀਂ ਆਈ ਜਿਹੜੀਆਂ ਕਿ ਹੁਣ ਸਾਹਮਣੇ ਆ ਰਹੀਆਂ ਹੈਗੀਆਂ ਵੈ ਜਾਂ ਖਬਰਾਂ ਦੇ ਵਿੱਚ ਅਸੀਂ ਜਿਸ ਦੇ ਮੁਤੱਲਕ ਜਾਣਿਆ ਵੈ। ਅਸੀਂ ਜ਼ਾਤੀ ਤੌਰ ਤੇ ਇੰਜ ਦੀ ਕੋਈ ਚੀਜ਼ ਉੱਥੇ ਨੋਟਿਸ ਨਹੀਂ ਕੀਤੀ, ਨਾ ਕੋਈ ਐਸਾ ਵਾਕਿਆ ਦੇਖਿਆ ਹੈਗਾ ਵੈ। ਉਹਦੇ ਭਰਾ ਦਾ ਵੀ ਇਹੀ ਕਹਿਣਾ ਸੀਗਾ ਕਿ ਸਾਨੂੰ ਤੇ ਉਹਦਾ ਪਤਾ ਹੀ ਨਹੀਂ, ਉਹ ਇੱਥੇ ਪ੍ਰਾਈਵੇਟਲੀ ਕਿਤੇ ਜੌਬ ਕਰਦਾ ਸੀਗਾ। ਇਹ ਆਪਣੇ ਤੌਰ ਤੇ ਉਹਨੇ ਜੋ ਕੁਛ ਕੀਤਾ ਹੈਗਾ ਵਾ, ਉਹਦੇ ਪਰਿਵਾਰ ਨੇ ਕੋਈ ਐਜ਼ ਸੱਚ ਗੱਲ ਨਹੀਂ ਦੱਸੀ ਹੈਗੀ, ਜਿਹਦੇ ਨਾਲ ਤਸੱਲਾ ਵਾਲੀ ਕੋਈ ਚੀਜ਼ ਨਹੀਂ ਦੱਸੀ ਹੈਗੀ। ਬਾਕੀ ਵੀਰੋ, ਤੁਹਾਡਾ ਕੀ ਖਿਆਲ ਹੈ? ਤੁਸੀਂ ਕੀ ਰਾਏ ਰੱਖਦੇ ਜੇ ਇਸ ਦੇ ਬਾਰੇ? ਕਮੈਂਟਾਂ ਵਿੱਚ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।